ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨੇ ਰੈਲੀਆਂ ਕੀਤੀਆਂ ਵੀ ਮੁੱਖ ਮੰਤਰੀ ਰਹਿੰਦਾ ਕਿੱਥੇ ਆ। ਦੂੰਗਾ ਤੇ ਫਿਰ ਤੁਹਾਨੂੰ ਵੀ ਔਖਾ ਲੱਗੂਗਾ। ਘੱਟੋ ਘੱਟ ਵੀ ਮੇਰੇ ਬੋਲਣ ਸਮੇਂ ਸਾਡੀ ਜਥੇਬੰਦੀ ਦਾ ਕੋਈ ਬੰਦਾ ਖੜਾ ਨਾ ਹੋਵੇ। ਸਤਿਕਾਰਯੋਗ ਸਾਥੀਓ, ਤੁਸੀਂ 3 ਘੰਟਿਆਂ ਤੋਂ ਇੱਥੇ ਸੰਗਰੂਰ ਦੇ ਡੀਸੀ ਦਫ਼ਤਰ ਮੂਹਰੇ ਮੁਜ਼ਾਹਰਾ ਕਰ ਰਹੇ ਆ, ਡਟ ਕੇ ਬੈਠੇ ਆ, ਪੂਰੇ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਆਏ। ਤੇ ਇਹ ਤੁਸੀਂ ਸਮਝੀ ਜਾਂਦੇ ਆ, ਦੇਖੀ ਜਾਂਦੇ ਆ ਵੀ ਇਹਨਾਂ ਸਰਕਾਰਾਂ ਦਾ ਖਾਸਾ ਕੀ ਆ, ਸਰਕਾਰਾਂ ਕੀ ਆ। ਮੈਨੂੰ ਪਹਿਲਾਂ ਤਾਂ ਇਹ ਨਹੀਂ ਪਤਾ ਲੱਗਦਾ ਵੀ ਮੁੱਖ ਮੰਤਰੀ ਰਹਿੰਦਾ ਕਿੱਥੇ ਆ। ਉਹ ਚੰਡੀਗੜ੍ਹ ਰਹਿੰਦਾ, ਸੰਗਰੂਰ ਰਹਿੰਦਾ, ਸਤੌਜ ਰਹਿੰਦਾ, ਪਟਿਆਲੇ ਰਹਿੰਦਾ, ਉਹ ਕਿੱਥੇ ਰਹਿੰਦਾ? ਉਹ 2 ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇੱਥੋਂ ਐਮਪੀ ਬਣਿਆ, 2 ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੀਡਰ ਸੀ ਆਮ ਆਦਮੀ ਪਾਰਟੀ ਦਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨੇ ਰੈਲੀਆਂ ਕੀਤੀਆਂ ਵੀ ਜਿਹੜਾ ਮਰਜ਼ੀ ਬੰਦਾ ਆ ਕੇ ਪੰਜਾਬ ਦਾ ਮੈਨੂੰ ਮਿਲ ਲੇ। ਫਿਰ ਪੂਰੇ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ 'ਚ ਬੰਦੇ ਇਕੱਠੇ ਹੋ ਕੇ ਉਹਨੂੰ ਮਿਲਣ ਜਾਂਦੇ ਆ, ਡਾਂਗਾਂ ਖਾਂਦੇ ਆ, ਕੁੜੀਆਂ ਗੁੱਤਾਂ ਪੜਾਉਂਦੀਆਂ, ਚੁੰਨੀਆਂ ਪੜਾਉਂਦੀਆਂ, ਕਿਸੇ ਨੂੰ ਨਹੀਂ ਮਿਲਦਾ। ਜੇ ਤੁਹਾਨੂੰ ਇਹ ਲੱਗੇ ਵੀ ਮੁੱਖ ਮੰਤਰੀ ਨੂੰ ਤੁਹਾਡੇ ਮੰਗਾਂ ਮਸਲੇ ਨਹੀਂ ਪਤਾ ਹੋਣੇ, ਭਾਈ ਮੁੱਖ ਮੰਤਰੀ ਦੀਆਂ 1991 ਤੋਂ ਲੈ ਕੇ 32 ਕੈਸਟਾਂ ਆ ਗਈਆਂ। ਉਹਨਾਂ 32 ਕੈਸਟਾਂ ਦੇ ਵਿੱਚ ਉਹਨੇ ਇੱਕ ਇੱਕ ਮਸਲੇ ਉੱਤੇ ਬੋਲਿਆ, ਇੱਕ ਇੱਕ ਸਮਾਜਿਕ ਰਾਜਨੀਤਿਕ ਮਸਲੇ ਤੇ ਬੋਲਿਆ, ਉਹਨੂੰ ਸਾਰੇ ਹੀ ਮਸਲੇ ਪਤਾ। ਉਹ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਦੋਂ ਰੋਡ ਸ਼ੋਅ ਕਰਦਾ ਸੀ, ਰੈਲੀਆਂ ਕਰਦਾ ਸੀ ਵੀ ਮੈਨੂੰ ਭਾਈ ਹਰਾ ਪੈਨ ਦੇ ਦਿਓ, ਮੈਨੂੰ ਹਰਾ ਪੈਨ ਦੇ ਦਿਓ, ਪੰਜਾਬ ਦੇ ਲੋਕਾਂ ਨੇ ਉਹਨੂੰ ਪੂਰੀ ਸਿਆਹੀ ਦੇ ਵਿੱਚ ਭਰ ਕੇ ਹਰਾ ਪੈਨ ਫੜਾਤਾ। ਤੇ ਫਿਰ ਭਾਈ ਸਾਡੇ ਅਧਿਆਪਕਾਂ ਦਾ ਤਾਂ 20 ਮਹੀਨਿਆਂ ਦੇ ਵਿੱਚ ਇੱਕ ਵੀ ਮਸਲਾ ਹੱਲ ਨਹੀਂ ਹੋਇਆ। ਜਿਹੜਾ ਪਾਰਟੀ ਦਾ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਕਹਿੰਦਾ ਸੀ ਬਾਹਾਂ ਅੱਡ ਅੱਡ ਕੇ, ਕਦੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ, ਕਿਤੇ ਲੁਧਿਆਣੇ ਵੀ ਇੱਕ ਵਾਰ ਸਿਵਲ ਸਕੱਤਰੇ ਦੀਆਂ ਪੌੜੀਆਂ ਚੜ੍ਹਾ ਦਿਓ, ਪੁਰਾਣੀ ਪੈਨਸ਼ਨ ਬਹਾਲ ਕਰ ਦੂੰ। ਪੁਰਾਣੀ ਪੈਨਸ਼ਨ ਬਹਾਲ ਹੋਈ, ਤੁਹਾਡਾ ਪੇ ਕਮਿਸ਼ਨ ਰਿਵਿਊ ਹੋਇਆ, ਡੀਏ ਦੀਆਂ ਕਿਸ਼ਤਾਂ ਦਾ, ਡੀਏ ਦੀ ਇੱਕ ਕਿਸ਼ਤ ਦਿੱਤੀ ਆ ਪਿਛਲੇ ਸਾਲ, ਉਹ ਕਾਂਗਰਸੀਆਂ ਦੇ ਸਮੇਂ ਦੀ ਸੀ, ਇਹਨਾਂ ਦੇ ਸਮੇਂ ਦੀਆਂ ਤਿੰਨੇ ਕਿਸ਼ਤਾਂ ਤਿੰਨੇ ਨਹੀਂ ਦਿੱਤੀਆਂ।
ਭੱਤੇ ਨਵੰਬਰ 2021 ਦੇ ਵਿੱਚ ਮਨਪ੍ਰੀਤ ਬਾਦਲ ਬੰਦ ਕਰ ਗਿਆ, ਅਜੇ ਤੱਕ ਬਹਾਲ ਨਹੀਂ ਹੋਏ। ਕੱਚੇ ਅਧਿਆਪਕ ਆ, ਮਨਪ੍ਰੀਤ ਬੈਠਾ ਮੇਰੇ ਜ਼ਿਲ੍ਹੇ ਤੋਂ ਮੋਗੇ ਵਾਲਾ, ਵੀ ਕੱਚੇ ਅਧਿਆਪਕ ਪੱਕੇ ਕਰਤੇ, ਤੁਹਾਨੂੰ ਸਾਰੇ ਅਧਿਆਪਕਾਂ ਨੂੰ ਪਤਾ। ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਤਾ, ਉਹ ਰੋਜ਼ ਮਹੀਨੇ 'ਚ 4-4 5-5 ਮੁਜ਼ਾਹਰੇ ਕਰਦੇ ਆ। ਇਹ ਭਾਈ ਖਾਸਾ ਇੱਥੋਂ ਦੀਆਂ ਸਰਕਾਰਾਂ ਦਾ ਤੁਹਾਡੇ ਸਿੱਖਣ ਵਾਲਾ ਸਬਕ ਆ ਇਹ। ਜਦੋਂ ਤੁਸੀਂ ਅੱਜ ਵੀ ਵੱਡੀ ਗਿਣਤੀ ਵਿੱਚ ਆਏ ਆ, ਪਰ ਨਾਲ ਹੀ ਕਹਿਣਾ ਵੀ DTF ਦੀ ਫੋਲੋਇੰਗ ਤਾਂ ਬਹੁਤ ਜ਼ਿਆਦਾ ਆ, ਉਹਦੇ ਨਾਲ ਦੀਆਂ ਜਥੇਬੰਦੀਆਂ ਦੀ ਹੋਰ ਬਹੁਤ ਫੋਲੋਇੰਗ ਆ, ਇਦੂੰ ਵੱਡਾ ਇਕੱਠ ਤੁਸੀਂ ਕਰ ਸਕਦੇ ਸੀ। ਇਸ ਕਰਕੇ ਤੁਹਾਨੂੰ ਜਥੇਬੰਦ ਤੌਰ ਦੇ ਉੱਤੇ ਬਹੁਤ ਤਕੜੇ ਹੋਣ ਦੀ ਲੋੜ ਆ, ਆਪਣੀ ਜਥੇਬੰਦੀ ਨੂੰ ਬਹੁਤ ਤਕੜਾ ਬਣਾਉਣ ਦੀ ਲੋੜ ਆ, ਹੋਰ ਬੰਦੇ ਜੋੜਨ ਦੀ ਲੋੜ ਆ। ਇਕੱਲੇ ਅਧਿਆਪਕ ਨਹੀਂ, ਮਿਨਿਸਟਰੀਅਲ ਕਾਮੇ ਹੜਤਾਲ ਕਰੀ ਜਾਂਦੇ ਆ, ਮਜ਼ਦੂਰਾਂ ਦੇ ਮੋਰਚੇ ਲੱਗੀ ਜਾਂਦੇ ਆ ਤੇ ਕਿਸਾਨਾਂ ਦੀਆਂ 32 ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਅੱਜ ਚੰਡੀਗੜ੍ਹ ਵੱਲ ਚੜ੍ਹ ਗਿਆ। ਭਾਵ ਸਾਰੇ ਹੀ ਸੈਕਸ਼ਨ ਆ ਜਿਹੜੇ ਉਹ ਸਟਰਗਲ ਦੇ ਵਿੱਚ ਆ, ਉਹ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਕਿਸੇ ਦੀ ਗੱਲ ਮੰਨਣ ਨੂੰ ਤਿਆਰ ਨਹੀਂ। ਇਹ ਪੰਜਾਬ ਸਰਕਾਰ ਦੀ ਹਾਲਤ ਆ। ਹੁਣ ਆਉਂਦੇ ਆ ਮੋਦੀ ਕੇ ਲਾਣੇ ਵੱਲ। ਮੋਦੀ ਕਾ ਕੇਂਦਰੀ ਲਾਣਾ, ਜਿਹੜੀ ਉਹਦੀ ਭਗਵਾਂ ਬ੍ਰਿਗੇਡ ਆ, ਉਹ ਢੰਡੋਰਾ ਪਿੱਟੀ ਜਾਂਦੇ ਆ। ਜਦੋਂ ਇੰਟਰਨੈਸ਼ਨਲ ਪੱਧਰ ਤੇ ਇੰਨਾ ਕ੍ਰਾਈਸਿਸ ਆ, ਮਿਡਲ ਈਸਟ ਦੇ ਵਿੱਚ ਵੱਡੀ ਜੰਗ ਹੋ ਰਹੀ ਆ, ਪੂਰਬੀ ਯੂਰਪ ਦੇ ਵਿੱਚ ਯੂਕਰੇਨ ਤੇ ਰਸ਼ੀਆ ਭਿੜੀ ਜਾਂਦੇ ਆ, ਦੁਨੀਆ ਭਰ ਦੇ ਵਿੱਚ ਸਾਮਰਾਜਵਾਦੀ ਤਾਕਤਾਂ ਦਾ ਖਹਿ ਭੇੜ ਆ ਦੁਨੀਆ ਦੇ ਰਿਸੋਰਸਸ ਤੇ ਕਬਜ਼ਾ ਕਰਨ ਵਾਸਤੇ, ਵਿਸ਼ੇਸ਼ ਕਰਕੇ ਅਫਰੀਕਾ ਦੇ ਰਿਸੋਰਸਸ ਤੇ ਕਬਜ਼ਾ ਕਰਨ ਵਾਸਤੇ। ਉਸ ਸਮੇਂ ਦੇ ਵਿੱਚ ਮੋਦੀ ਕਹਿੰਦਾ ਵੀ ਦੁਨੀਆ ਦੇ ਵਿੱਚ ਤੀਜੇ ਨੰਬਰ ਦੀ ਅਰਥ ਵਿਵਸਥਾ ਬਣਾਉਣੀ ਆ, ਤੀਜੇ ਨੰਬਰ ਦੀ ਅਰਥ ਵਿਵਸਥਾ ਜਾਂ ਬਣਾਉਣੀ ਆ ਜਾਂ ਕਹਿੰਦੇ ਅਸੀਂ ਬਣਾ ਲਈ। ਭਾਈ ਤੀਜੇ ਨੰਬਰ ਦੀ ਅਰਥ ਵਿਵਸਥਾ ਤਾਂ ਕਰੀ ਜਾਂਦੇ ਆ, ਤੇ ਫੌਜ ਦੇ ਵਿੱਚ ਤੁਸੀਂ ਅਗਨੀਪਥ ਦੇ ਨਾਂ ਤੇ ਠੇਕੇ ਤੇ ਭਰਤੀ ਕਰੀ ਜਾਂਦੇ ਆ, ਡੀਏ ਦੀਆਂ ਥੋਥੋਂ ਕਿਸ਼ਤਾਂ ਨਹੀਂ ਦਿੱਤੀਆਂ ਜਾਂਦੀਆਂ, ਦੇਸ਼ ਭਰ ਦੇ ਵਿੱਚ ਠੇਕਾ ਭਰਤੀ ਕਰੀ ਜਾਂਦੇ ਆ, ਰੁਜ਼ਗਾਰ ਛਾਂਗੀ ਜਾਂਦੇ ਆ, ਦੰਗੇ ਕਰਾਈ ਜਾਂਦੇ ਆ ਧਰਮ ਦੇ ਨਾਂ ਤੇ। ਫਿਰ ਐਂ ਦੇਸ਼ ਬਣੂਗਾ ਤੀਜੇ ਨੰਬਰ ਦੀ ਅਰਥ ਵਿਵਸਥਾ? ਮਜ਼ਦੂਰ ਮੁਲਾਜ਼ਮ ਸਾਥੀਓ, ਜਦੋਂ ਅਸੀਂ ਮਜ਼ਦੂਰ ਮੁਲਾਜ਼ਮਾਂ ਦੀ ਗੱਲ ਕਰਦੇ ਆ, ਫਿਰ ਇਹਦੀ ਜੜ ਕੀ ਆ? ਇਸ ਸਮੁੱਚੀ ਜਿਹੜੀ ਸਮੱਸਿਆ ਤੁਹਾਨੂੰ ਪੁਰਾਣੀ ਪੈਨਸ਼ਨ ਤੁਹਾਨੂੰ ਲੈਣ ਨਹੀਂ ਦਿੰਦੀ, ਤੁਹਾਡੀਆਂ ਡੀਏ ਦੀਆਂ ਕਿਸ਼ਤਾਂ ਨਹੀਂ ਦਿੰਦੀ, ਮਨਪ੍ਰੀਤ ਨੂੰ ਪੱਕਾ ਨਹੀਂ ਹੋਣ ਦਿੰਦੀ। ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮਰਜ਼ੀ ਮੇਰੇ ਬਾਰ ਚ ਆ ਕੇ ਸੁਣ ਲਓ। ਇਹੀ ਗੱਲ ਮਨਪ੍ਰੀਤ ਬਾਦਲ ਕਹਿੰਦਾ ਸੀ। ਮੈਂ ਮਨਪ੍ਰੀਤ ਬਾਦਲ ਨੂੰ ਨਿੱਜੀ ਤੌਰ ਤੇ ਵੀ ਜਾਣਦਾ। ਮਨਪ੍ਰੀਤ ਬਾਦਲ ਕਹਿੰਦਾ ਸੀ ਵੀ ਜੇ ਮੈਨੂੰ ਮਿਲਣ ਆਉਣਾ ਤਾਂ ਮੇਰੇ ਬਾਰ 'ਚ ਲੱਤ ਮਾਰਿਓ। ਕਹਿੰਦਾ ਸੀ ਨਾ ਭਾਈ ਵੀ ਮੇਰੇ ਬਾਰ 'ਚ ਬਾਰ ਨਾ ਖੋਲਿਓ, ਲੱਤ ਮਾਰ ਕੇ ਮੇਰਾ ਬਾਰ ਖੋਲਿਓ। 2017 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਹਿੰਦਾ ਸੀ ਆ ਜਾਓ। ਉਹਨੇ ਭਾਈ ਤੁਹਾਡੀਆਂ ਲੱਤਾਂ ਵੀ ਭੰਨੀਆਂ ਤੇ ਤੁਹਾਡੇ ਸਿਰ ਵੀ ਪਾੜੇ। ਇਸ ਕਰਕੇ ਤੁਹਾਡਾ ਫਿਰ ਯੁੱਧ ਕਿਹਦੇ ਨਾਲ ਆ? ਤੁਹਾਡਾ ਯੁੱਧ ਉਸ ਨੀਤੀ ਪਾਲਿਸੀ ਨਾਲ ਆ। ਜਦੋਂ ਤੁਸੀਂ ਇਸ ਗੱਲ ਨੂੰ ਸਮਝੋਗੇ ਵੀ ਸਾਡਾ ਜਿਹੜਾ ਦੁਸ਼ਮਣ ਆ ਉਹ ਸਾਂਝਾ, ਚਾਹੇ ਉਹ ਮੁਲਾਜ਼ਮਾਂ ਦਾ, ਚਾਹੇ ਮਿਨਿਸਟਰੀਅਲ ਕਾਮਿਆਂ ਦਾ, ਚਾਹੇ ਮਜ਼ਦੂਰਾਂ ਦਾ, ਚਾਹੇ ਕੱਚੇ ਅਧਿਆਪਕਾਂ ਦਾ, ਚਾਹੇ ਕੰਪਿਊਟਰ ਟੀਚਰਾਂ ਦਾ, ਚਾਹੇ 3704 ਦਾ, ਚਾਹੇ 2392 ਦਾ, ਜਾਂ ਵੱਖ-ਵੱਖ ਵੰਨਗੀਆਂ ਦੇ ਵਿੱਚ ਵੱਖ-ਵੱਖ ਸਕੀਮਾਂ ਦੇ ਨਾਂ ਤੇ ਜਿੰਨੇ ਮੁਲਾਜ਼ਮ ਭਰਤੀ ਕੀਤੇ ਹੋਏ ਆ, ਸਾਰਿਆਂ ਦਾ ਜਿਹੜਾ ਦੁਸ਼ਮਣ ਆ ਉਹ ਸਾਂਝਾ। ਇਹ ਪਾਲਿਸੀ, ਨੀਤੀ ਪਾਲਿਸੀ ਦੇ ਉੱਤੇ ਤੁਹਾਡੀ ਲੜਾਈ ਆ, ਉਸ ਨੀਤੀ ਦੇ ਖਿਲਾਫ ਲੜਾਈ ਆ। ਇਹ ਲੜਾਈ ਇੱਕ ਦਿਨ ਦੀ ਨਹੀਂ, ਇਹ ਲੰਬੀ ਲੜਾਈ ਆ। ਤੁਸੀਂ ਜਿਹੋ ਜਿਹੀਆਂ ਹਾਲਤਾਂ ਦੇ ਵਿੱਚ ਬੈਠੇ ਆ, ਜਿੱਥੇ ਬੈਠੇ ਆ, ਇਹਨਾਂ ਨੀਤੀਆਂ ਦੇ ਟਾਕਰੇ ਲਈ ਲੜੋ। ਅਸੀਂ ਤਾਂ ਹਜੇ ਸੰਯੁਕਤ ਅਧਿਆਪਕ ਫਰੰਟ ਬਣਾਇਆ ਸੀ, 2 ਸਾਲ ਪਹਿਲਾਂ ਬਣਾਇਆ ਸੀ, ਹੁਣ ਉਹਨੂੰ ਰਿਵਾਈਵ ਕੀਤਾ, ਇੰਨੀ ਕੁ ਏਕਤਾ ਕਰ ਸਕੇ ਆ। ਪਰ ਭਾਈ ਪੰਜਾਬ ਦੇ ਵਿੱਚ ਕੁੱਲ ਅਧਿਆਪਕ ਤਾਂ ਨਹੀਂ ਇੰਨੇ, ਕੁੱਲ ਅਧਿਆਪਕ ਤਾਂ ਬਾਹਲੇ ਆ। ਇਸ ਫਰੰਟ ਦੀ ਏਕਤਾ ਨੂੰ ਮਜ਼ਬੂਤ ਕਰਦੇ ਹੋਏ, ਇਸ ਫਰੰਟ ਦੀ ਏਕਤਾ ਨੂੰ ਹੋਰ ਪਕੇਰੇ ਕਰਦੇ ਹੋਏ ਅਸੀਂ ਹੋਰਨਾਂ ਜਥੇਬੰਦੀਆਂ ਨਾਲ, ਹੋਰਨਾਂ ਫਰੰਟਾਂ ਨਾਲ ਏਕਤਾ ਵਧਾਉਣੀ ਆ। ਅਧਿਆਪਕਾਂ ਦੀ ਕੁੱਲ ਏਕਤਾ ਕਰਨ ਤੋਂ ਬਾਅਦ ਜਿਹੜੇ ਸਾਡੇ ਵਾਂਗ ਬਹੁਤ ਸਾਰੇ ਪੀੜਤ ਸੈਕਸ਼ਨ ਆ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ, ਕਿਸਾਨਾਂ ਦੇ, ਉਹਨਾਂ ਨਾਲ ਵੀ ਅਸੀਂ ਜੋਟੀ ਪਾਉਣੀ ਆ। ਫੇਰ ਅਸੀਂ ਉਸ ਨੀਤੀ ਪਾਲਿਸੀ ਨੂੰ ਟੱਕਰ ਦੇ ਮੇਜ਼ ਦੇ ਬਣਾਂਗੇ। ਗੱਲ ਜਿੱਥੋਂ ਤੱਕ ਸੰਗਰੂਰ ਦੇ ਪ੍ਰਸ਼ਾਸਨ ਦੀ ਆ, ਟੱਕਰ ਸਾਡੀ ਬਠਿੰਡੇ ਦੇ ਪ੍ਰਸ਼ਾਸਨ ਨਾਲ ਵੀ ਬਹੁਤ ਵਾਰੀ ਲੱਗੀ। ਸਾਨੂੰ ਜਾਣਦਾ ਸਾਰਾ ਪੰਜਾਬ। ਅਸੀਂ 9 ਘੰਟਿਆਂ ਦੇ ਵਿੱਚ ਬਠਿੰਡੇ ਦਾ ਡੀਸੀ ਦਵੱਲਿਆ ਸੀ ਤੇ ਮੀਟਿੰਗ ਲੈ ਕੇ ਉੱਠ ਗਏ ਸੀ ਸਟੇਜ ਤੋਂ ਬਾਰੀ ਬਾਰੀ 1 ਵਜੇ ਤੋਂ। ਇੱਥੇ ਜਸਵਿੰਦਰ ਸਿੰਘ ਬਠਿੰਡਾ ਕਹਿੰਦਾ ਵੀ ਪ੍ਰਸ਼ਾਸਨ ਸਾਡੇ ਨਾਲ ਆ ਕੇ ਗੱਲ ਕਰ ਲੇ। ਪ੍ਰਸ਼ਾਸਨ ਗੱਲ ਨਹੀਂ ਕਰਦਾ, ਪ੍ਰਸ਼ਾਸਨ ਗੱਲ ਕਰਨ ਤੋਂ ਟਲਦਾ। ਇਹਨਾਂ ਦੇ ਵੱਸ ਨਹੀਂ ਕੁਛ ਭਾਈ ਵਿਚਾਰਿਆਂ ਦੇ।
ਬਸ ਤਾਂ ਉੱਤੇ ਬੈਠੇ ਆ ਉਹਨਾਂ ਦੇ ਆ, ਮੋਦੀ ਦੇ ਵੀ ਨਹੀਂ, ਫਿਰ ਇੰਟਰਨੈਸ਼ਨਲ ਮੋਨਿਟਰੀ ਫੰਡ ਤੇ ਵਰਲਡ ਬੈਂਕ ਦੇ ਆ। ਇਸ ਕਰਕੇ ਜਦੋਂ ਫਿਰ ਕੋਈ ਗੱਲਬਾਤ ਨਹੀਂ ਆਉਂਦੀ, ਫਿਰ ਇਦੂੰ ਬਾਅਦ ਕੀ ਹੋਣਾ? ਇਦੂੰ ਬਾਅਦ ਤਾਂ ਹੱਡ ਮਾਸ ਤੇ ਡਾਂਗ ਦਾ ਮੁਕਾਬਲਾ ਹੋਣਾ। ਤਿਆਰ ਆ ਅਸੀਂ ਉਹ ਵੀ ਕਰਨ ਵਾਸਤੇ। ਹੱਡ ਮਾਸ ਤੇ ਡਾਂਗ ਦਾ ਜੇ ਮੁਕਾਬਲਾ ਹੋਣਾ, ਅਸੀਂ ਉਸ ਮੁਕਾਬਲੇ ਲਈ ਵੀ ਤਿਆਰ ਆ। ਅਸੀਂ ਸਕੂਲਾਂ 'ਚ ਪੜ੍ਹਾਉਣ ਵਾਲੇ ਅਧਿਆਪਕ ਹਾਂ, ਸਾਡੇ ਕੋਲ ਤਾਂ ਪੈਨ ਆ, ਸਾਡੇ ਕੋਲੇ ਮਾਰਨ ਵਾਸਤੇ ਕੋਈ ਡਾਂਗ ਨਹੀਂ। ਤੁਸੀਂ ਮਾਰੋ ਡਾਂਗਾਂ ਸਾਡੇ, ਅਸੀਂ ਤੁਹਾਡੀਆਂ ਡਾਂਗਾਂ ਸਹਾਂਗੇ। ਅਸੀਂ ਬੇਰੁਜ਼ਗਾਰੀ 'ਚ ਵੀ ਸਹੀਆਂ, ਪੱਕੇ ਹੋਣ ਲਈ ਵੀ ਸਹੀਆਂ, ਕੱਚੇ ਮੁਲਾਜ਼ਮਾਂ ਦੀ ਖਾਤਰ ਵੀ ਸਹੀਆਂ। ਕੋਈ ਗੱਲ ਨਹੀਂ, ਅਸੀਂ ਤਿਆਰ ਹਾਂ ਇਹ ਸੰਗਰੂਰ ਦੇ ਪ੍ਰਸ਼ਾਸਨ ਦੀ ਡਾਂਗ ਵਾਸਤੇ। ਆਮ ਆਦਮੀ ਪਾਰਟੀ ਦਾ ਜਿਹੜਾ ਇਨਕਲਾਬ ਆ, ਉਸ ਝੂਠੇ ਇਨਕਲਾਬ ਦੀ ਡਾਂਗ ਜੇ ਵਰਜੂ ਤਾਂ ਵਰਜੇ। ਬਾਬਾ ਸਾਹਿਬ ਭੀਮ ਰਾਓ ਜੀ ਅੰਬੇਦਕਰ ਏਡੀ ਸਮਾਜਿਕ ਚੇਤਨਾ ਇਸ ਦੇਸ਼ 'ਚ ਲਿਆਂਦੀ, ਉਹਨਾਂ ਦੀ ਫੋਟੋ ਟੰਗਣ ਨਾਲ, ਸ਼ਹੀਦ ਆਜਮ ਭਗਤ ਸਿੰਘ ਦੀ ਕੰਧਾਂ ਤੇ ਫੋਟੋ ਟੰਗਣ ਨਾਲ ਇਨਕਲਾਬ ਨਹੀਂ ਆਉਂਦੇ। ਐ ਵੋਟ ਲਾਈਨਾਂ ਦੇ ਵਿੱਚ ਖੜ ਕੇ 5 ਮਿੰਟਾਂ ਦੀ ਵੇਟ ਕਰਕੇ ਤੇ ਬਟਨ ਨੱਪ ਕੇ ਕਦੇ ਇਨਕਲਾਬ ਨਾ ਤਾਂ ਦੁਨੀਆ ਭਰ ਦੇ ਵਿੱਚ ਆਏ ਆ, ਨਾ ਆਉਣੇ ਆ। ਸਾਨੂੰ ਇਸ ਪਾਰਟੀ ਬਾਰੇ, ਇਸ ਪਾਰਟੀ ਦੀ ਖਲਕਤ ਬਾਰੇ, ਇਹਦੀ ਲੀਡਰਸ਼ਿਪ ਬਾਰੇ ਕੋਈ ਭਰਮ ਭੁਲੇਖਾ ਨਹੀਂ ਸੀ। ਜੋ ਵੀ ਲਿਆ, ਆਪਦੀ ਏਕਤਾ ਤੇ ਸੰਘਰਸ਼ ਦੇ ਸਿਰ ਤੇ ਲਿਆ। ਭਵਿੱਖ ਦੇ ਵਿੱਚ ਵੀ ਏਕਤਾ ਤੇ ਸੰਘਰਸ਼ ਦੇ ਸਿਰ ਤੇ ਲਵਾਂਗੇ। ਹੁਣ ਸਮੁੱਚੇ ਸੰਯੁਕਤ ਅਧਿਆਪਕ ਫਰੰਟ ਦੇ ਕਾਡਰ ਤਿਆਰ ਹੋ ਜੇ, ਅਸੀਂ ਸ਼ਹਿਰ 'ਚ ਮਾਰਚ ਕਰਾਂਗੇ। ਇੱਥੋਂ ਅਸੀਂ ਬਰਨਾਲਾ ਚੌਂਕ ਜਿਹੜਾ ਮੇਨ ਆ, ਬਰਨਾਲਾ ਚੌਂਕ ਵੱਲ ਮਾਰਚ ਕਰਾਂਗੇ। ਸਾਰਾ ਕਾਡਰ ਤਿਆਰ ਹੋ ਜੇ, ਬਰਨਾਲਾ ਚੌਂਕ ਵਿੱਚ ਜਾ ਕੇ ਤੁਹਾਨੂੰ ਅਗਲਾ ਐਕਸ਼ਨ ਦੱਸਾਂਗੇ। ਸਭ ਤੋਂ ਅੱਗੇ ਸੰਯੁਕਤ ਅਧਿਆਪਕ ਫਰੰਟ ਦੀ ਸੂਬਾ ਕਮੇਟੀ ਲੱਗੂਗੀ, ਉਹਦੇ ਪਿੱਛੇ ਸਾਡੀਆਂ ਔਰਤ ਭੈਣਾਂ ਲੱਗਣਗੀਆਂ, ਉਹਦੇ ਪਿੱਛੇ ਸਾਰਾ ਕਾਡਰ ਲੱਗੂਗਾ। ਸਾਰੇ ਸਾਥੀ ਤਿਆਰ ਹੋ ਜਾਣ। ਧੰਨਵਾਦ।